ਮੇਰੇ ਵੀ ਲੱਗੀ ਹੋਈ ਹੈ ਜੀ ਇਹ ਬਿਮਾਰੀ ਜੀ, ਬਹੁਤ ਜ਼ਿਆਦਾ ਹੁਣ ਇਸ ਟਾਈਮ ਮੌਜੂਦਾ ਬਿਮਾਰੀ ਪਈ ਹੋਈ ਹੈ ਜੀ ਇਹ।
ਕਿੰਨੇ ਕਿੱਲੇ ਲਾਏ ਸੀ?
ਮੇਰੇ ਕੋਲ ਜੀ ਪੰਦਰਾਂ ਕਿੱਲੇ ਨੇ ਖੁਦ ਜੀ।
ਦੋ ਹਜ਼ਾਰ ਬਾਈ ਚ ਵੀ ਲਾਇਆ ਸੀ?
ਹਾਂਜੀ, ਲਾਇਆ ਸੀਗਾ ਜੀ।
ਤੇ ਹੁਣ ਤੁਸੀਂ ਜਿਹੜਾ ਬੀਜ ਲਾਇਆ, ਕਿਹਦੇ ਖੇਤ ਲਾਇਆ?
ਇਹ ਯੂਨੀਵਰਸਿਟੀ ਜੀ, ਜਿਵੇਂ ਆਪਾਂ ਮੇਲਿਆਂ ਤੇ ਕਿਤੇ ਵੀ ਜਾਂਦੇ ਆ ਜੀ, ਉਹ ਆਪ ਕਹਿ ਰਹੇ ਨੇ ਵੀ ਇਹ ਵੀ ਲਾਓ, ਅਸੀਂ ਇਹਦੀ ਸਾਰਾ ਹੀ ਕੁਛ ਵੀ ਪਾਣੀ ਦੀ ਬੱਚਤ ਸਾਰਾ ਕੁਛ ਵੀ ਸਾਡੇ ਵੱਲੋਂ ਬਹੁਤ ਵਧੀਆ ਵੀ ਆ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜੀ, ਮੰਗ ਕੀ ਰੱਖਦੇ ਹੋ?
ਇਹ ਜੀ ਹੁਣ ਇਹਦਾ ਕੋਈ ਹੱਲ ਨਹੀਂ ਹੈਗਾ ਜੀ। ਹੁਣ ਪੁੱਛਦੇ ਆ, ਹੁਣ ਕੋਈ ਇਹਨੂੰ ਕੁਛ ਵੀ ਕੋਈ ਜਵਾਬ ਨਹੀਂ ਦੇ ਰਿਹਾ ਵੀ ਇਹ ਕੀ ਹੋ ਗਿਆ। ਹੁਣ ਸਾਡਾ ਤਾਂ ਖਰਚਾ ਹੋਇਆ ਹੋਇਆ ਇਸ ਟਾਈਮ ਜੀ ਪੂਰਾ, ਨਾ ਅਸੀਂ ਇਹਨੂੰ ਵਾਹ ਸਕਦੇ ਆ ਜੀ।
ਮੰਗ ਕੀ ਰੱਖਦੇ ਹੋ?
ਮੰਗ ਜੀ ਹੁਣ ਇਹਦਾ ਕੋਈ ਹੱਲ ਤਾਂ ਹੋਣਾ ਚਾਹੀਦਾ ਜੀ, ਜਦ ਆਪ ਉਹ ਕਹਿ ਰਹੇ ਨੇ ਵੀ ਹਾਂ ਵੀ ਸਾਡੇ ਕਹੇ ਤੇ ਆਹ ਜੀਰੀ ਲਾਓ ਲਾਓ। ਪੂਸ਼ਾ ਲਾਉਂਦੇ ਸੀਗੇ ਜੀ, ਬਹੁਤ ਵਧੀਆ ਰਹੀ ਹੈ ਜੀ।
ਅਸੀਂ ਪੀਏਯੂ ਦੀ ਰਿਕਮੈਂਡੇਸ਼ਨ ਤੇ, ਸਾਡੇ ਕੇਵੀਕੇ ਦੇ ਕਹਿਣ ਤੇ, ਖੇਤੀਬਾੜੀ ਵਿਭਾਗ ਦੇ ਕਹਿਣ ਤੇ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਆ ਜਿਹੜੀ ਯੂਨੀਵਰਸਿਟੀ ਵੱਲੋਂ, ਪੀਏਯੂ ਲੁਧਿਆਣਾ ਵੱਲੋਂ ਰਿਕਮੈਂਡੇਸ਼ਨ ਹੈ, ਉਹ ਅਸੀਂ ਆਪਣੇ ਖੇਤਾਂ ਦੇ ਵਿੱਚ ਲਾਈ ਸੀ। ਲੇਕਿਨ ਬੜੇ ਦੁਖੀ ਮਨ ਨਾਲ ਇਹ ਕਹਿਣਾ ਪੈ ਰਿਹਾ ਕਿ ਸਾਡੀ ਜਿਹੜੀ ਪੀ ਆਰ ਇੱਕ ਸੌ ਇਕੱਤੀ ਸੀ, ਪੀ ਆਰ ਇੱਕ ਸੌ ਇੱਕੀ, ਪੀ ਆਰ ਇੱਕ ਸੌ ਅਠਾਈ, ਇਹਨੂੰ ਜਿਹੜਾ ਆਪਾਂ ਬੌਨਾ ਬੂਟਾ ਕਹਿੰਦੇ ਆ, ਚਾਈਨਾ ਵਾਇਰਸ ਦੇ ਨਾਂ ਨਾਲ ਜਿਹੜਾ ਕਿ ਹੈਗਾ, ਉਹ ਸਾਡੇ ਖੇਤਾਂ ਵਿੱਚ ਆ ਚੁੱਕਿਆ ਹੈ। ਪਿਛਲੇ ਇੱਕ ਹਫ਼ਤੇ ਤੋਂ, ਸੌਰੀ, ਚਾਰ ਪੰਜ ਦਿਨ ਤੋਂ ਅਸੀਂ ਲਗਾਤਾਰ ਖੇਤ ਆਪਣੇ ਦੇਖ ਰਹੇ ਹਾਂ, ਜਿਹੜੇ ਡੇਲੀ ਉਹ ਬੂਟੇ ਵੱਧਦੇ ਜਾ ਰਹੇ ਨੇ। ਸਾਨੂੰ ਡਰ ਹੈ ਕਿ ਆਉਣ ਵਾਲੇ ਦੋ ਚਾਰ ਦਿਨਾਂ 'ਚ ਸਾਡੇ ਖੇਤਾਂ ਦੇ ਖੇਤ ਇਹ ਜਿਹੜੇ ਖਾਲੀ ਹੋ ਜਾਣਗੇ।
ਇਹਦੀ ਪਹਿਚਾਣ ਕਿਸ ਤਰ੍ਹਾਂ ਦੀ ਵੀ ਇਹ ਚੀਜ਼ ਬਿਮਾਰੀ?
ਇਹਦੀ ਪਹਿਚਾਣ ਆ ਜੀ, ਇਹ ਦੂਜੇ ਬੂਟੇ ਨਾਲੋਂ ਬੂਟਾ ਛੋਟਾ ਰਹਿ ਜਾਂਦਾ, ਇਹ ਗਰੋਥ ਨਹੀਂ ਹੋ ਰਹੀ ਇਹਦੀ।
ਦੇਖ ਇੱਕ ਇੱਕ ਦੇਖਣ ਨੂੰ ਉੱਪਰੋਂ ਪੀਲੇ ਵੀ ਹੋ ਰਹੇ ਕੀ ਕਾਰਨ?
ਪੀਲੇ ਵੀ ਹੋ ਰਹੇ ਨੇ, ਉਹ ਕਮੀ ਹੈ, ਪਤਾ ਨਹੀਂ ਹੁਣ ਕੀ ਹੈ। ਅਸੀਂ ਖੇਤੀਬਾੜੀ ਵਾਲਿਆਂ ਨਾਲ ਵੀ ਗੱਲਬਾਤ ਕਰੀ ਸੀ, ਉਹਨਾਂ ਨੇ ਸਾਨੂੰ ਸਪਰੇਅ ਦੱਸੀ ਆ, ਪਰ ਖੇਤੀਬਾੜੀ ਡਿਪਾਰਟਮੈਂਟ ਕਹਿ ਰਿਹਾ ਵੀ ਇਹਦਾ ਪੱਕਾ ਹੱਲ ਕੋਈ ਨਹੀਂ।
ਤੇ ਇਹਨਾਂ ਝਾੜ ਨੂੰ ਫਰਕ ਪਊ?
ਇਹਦਾ ਘੱਟੋ ਘੱਟ ਪੰਦਰਾਂ ਤੋਂ ਵੀਹ ਕੁਇੰਟਲ ਕਿੱਲੇ ਮਗਰ ਜੀ।
ਕਿੱਲੇ ਨੂੰ। ਤੁਸੀਂ ਕਿੰਨੇ ਕਿੱਲੇ ਬੀਜੇ ਨੇ?
ਮੇਰੇ ਖੁਦ ਦੇ ਸਤਾਰਾਂ ਏਕੜ ਨੇ, ਮੇਰੇ ਨਾਲ ਭਾਈ ਸਾਹਿਬ ਖੜੇ ਨੇ, ਇਹਨਾਂ ਦੇ ਅੱਠ ਏਕੜ ਨੇ, ਵੀਰ ਦੇ ਛੇ ਏਕੜ ਨੇ। ਮਤਲਬ ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਇਹ ਜਿਹੜੀ ਬਿਮਾਰੀ ਸ਼ੁਰੂ ਹੋਈ ਆ, ਸੌ ਕਿੱਲਾ ਇਹਦੀ ਲਪੇਟ 'ਚ ਹੈ। ਤੇ ਆਲੇ ਦੁਆਲੇ ਸਾਨੂੰ ਫੋਨ ਆਉਂਦੇ ਨੇ ਫਾਰਮਰਾਂ ਦੇ, ਹਰੇਕ ਪਿੰਡ ਦੇ ਵਿੱਚ ਪੰਜਾਹ ਤੋਂ ਸੱਤਰ ਕਿੱਲਿਆਂ ਦਾ ਜਿਹੜਾ ਨੁਕਸਾਨ ਹੈ। ਸਾਨੂੰ ਡਰ ਹੈ, ਇਹ ਸਾਨੂੰ ਹੁਣ ਇਹ ਖਦਸ਼ਾ ਵੀ ਸਾਨੂੰ ਇਹ ਜੀਰੀ ਵਾਹੁਣੀ ਪੈ ਸਕਦੀ ਹੈ।
ਇਹਦੇ ਬਾਰੇ ਗੱਲ ਕੀਤੀ ਜਾਂ ਤੁਸੀਂ ਵੀ ਤਾਂ?
ਸਾਡੀ ਕੱਲ ਗੱਲ ਹੋਈ, ਅੱਜ ਫੋਨ ਵੀ ਆਏ ਨੇ, ਕੇਵੀਕੇ ਤੋਂ ਡਾਕਟਰ ਜੀ ਆ ਰਹੇ ਨੇ ਹੁਣੇ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਆ। ਖੇਤੀਬਾੜੀ ਈਡੀਓ ਈਓ ਸਾਹਿਬ ਦਾ ਵੀ ਫੋਨ ਆਇਆ, ਉਹ ਵੀ ਆ ਰਹੇ ਨੇ। ਪਰੰਤੂ ਪ੍ਰੋਬਲਮ ਇਹ ਹੈ ਵੀ ਇਹ ਵੈਰਾਈਟੀ ਹੈ ਜਿਹੜੀ ਇਹ ਦੋ ਹਜ਼ਾਰ ਬਾਈ ਦੇ ਵਿੱਚ ਯੂਨੀਵਰਸਿਟੀ ਨੇ ਲਾਂਚ ਕੀਤੀ ਸੀ। ਦੋ ਹਜ਼ਾਰ ਬਾਈ ਦੇ ਵਿੱਚ ਇਹਨੂੰ ਇੰਨਾ ਵਾਇਰਸ ਆ ਗਿਆ ਸੀ, ਇਹ ਖੇਤਾਂ ਦੇ ਖੇਤ ਖਾਲੀ ਹੋ ਗਏ ਸੀਗੇ, ਇਹਦਾ ਕੋਈ ਹੱਲ ਨਹੀਂ ਸੀ। ਦੁੱਖ ਦੀ ਗੱਲ ਇਹ ਆ ਵੀ ਕਰੋੜਾਂ ਰੁਪਈਆ ਖੇਤੀਬਾੜੀ ਵਿਭਾਗ ਕੋਲ, ਕੇਵੀਕੇ ਕੋਲ, ਸੈਂਟਰ ਗਵਰਨਮੈਂਟ ਵੱਲੋਂ, ਪੰਜਾਬ ਗਵਰਨਮੈਂਟ ਵੱਲੋਂ ਰਿਸਰਚ ਲਈ ਆਉਂਦਾ, ਲੇਕਿਨ ਇਹ ਕਿਸਾਨਾਂ ਤੇ ਐਕਸਪੈਰੀਮੈਂਟ ਕੀਤਾ ਜਾਂਦਾ। ਜਦੋਂ ਮੈਂ ਕੱਲ ਡਾਕਟਰ ਸਾਹਿਬਾਂ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਇਹ ਕਿਹਾ ਵੀ ਇਹਦਾ ਸਾਡੇ ਕੋਲ ਪੱਕਾ ਹੱਲ ਕੋਈ ਨਹੀਂ।
ਇਹ ਫਿਰ ਵੇਚ ਕਿਉਂ ਰਹੇ ਨੇ ਜੇ ਹੱਲ ਹੀ ਨਹੀਂ ਕੋਈ?
ਅਸੀਂ ਪੂਸ਼ਾ ਲਾਉਂਦੇ ਸੀਗੇ ਤੇ ਹਾਈਬ੍ਰਿਡ ਵੈਰਾਈਟੀਆਂ ਲਾਉਂਦੇ ਸੀ। ਜਿਹੜੇ ਖੇਤਾਂ 'ਚ ਖੜੇ ਆ, ਪਿਛਲੇ ਸਾਲ ਅਸੀਂ ਹਾਈਬ੍ਰਿਡ ਲਾਈ ਆ, ਸਾਨੂੰ ਬਹੁਤ ਵਧੀਆ ਯੀਲਡ ਆਈ ਆ। ਖੇਤੀਬਾੜੀ ਵਿਭਾਗ ਦੇ ਕਹਿਣ ਤੇ, ਯੂਨੀਵਰਸਿਟੀ ਦੇ ਕਹਿਣ ਤੇ ਅਸੀਂ ਇਹ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਲਾਈ ਆ, ਜਿਹੜੇ ਕਿ ਅੱਜ ਸਾਨੂੰ ਉਜਾੜੇ ਵੱਲ ਨੂੰ ਲਿਜਾ ਰਹੀ ਆ।
ਫਸਟ ਟਾਈਮ ਲਾਇਆ ਤੁਸੀਂ?
ਇਹ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਲਾਈ ਸੀ, ਉਸ ਤੋਂ ਬਾਅਦ ਦੋ ਕਿੱਲੇ ਲਾਏ ਸੀ, ਜਦੋਂ ਬਿਮਾਰੀ ਆ ਗਈ ਅਸੀਂ ਬੰਦ ਕਰਤੀ। ਸਾਨੂੰ ਪਿਛਲੇ ਇੱਕ ਸਾਲ ਤੋਂ ਯੂਨੀਵਰਸਿਟੀਆਂ ਕੈਂਪ ਲਾ ਲਾ ਕੇ, ਮਤਲਬ ਮੇਲਿਆਂ ਦੇ ਵਿੱਚ ਇੱਕ ਸੌ ਇਕੱਤੀ ਨੂੰ ਪ੍ਰਮੋਟ ਕਰ ਰਹੀ ਆ।
ਕੀ ਸਮਝਾਦੇ ਕੀ ਸੀ ਇਹ?
ਇਹ ਕਹਿੰਦੇ ਸੀ ਬਹੁਤ ਵਧੀਆ ਵੈਰਾਈਟੀ ਆ, ਈਲਡ ਬਹੁਤ ਆਊਗੀ, ਪਾਣੀ ਦੀ ਬਚਤ ਆ, ਸਮੇਂ ਦੀ ਬਚਤ ਆ ਔਰ ਬਿਮਾਰੀਆਂ ਤੋਂ ਰਹਿਤ ਆ।
ਪਰ ਜਿਹੜਾ ਇਹ ਨੁਕਸਾਨ ਹੋ ਰਿਹਾ ਕਿਸਾਨ ਦਾ, ਇਹਦੀ ਫਿਰ ਭਰਪਾਈ?
ਅਤੇ ਹੁਣ ਅਸੀਂ ਪੁੱਛਦੇ ਹਾਂ ਵੀ ਇਹਦਾ ਹੱਲ ਕੀ ਆ? ਹੱਲ ਉਹੀ ਨਾਰਮਲ ਹੈ ਜੀ, ਕਹਿੰਦੇ ਬੂਝੇ ਪਟਾ ਦਿਓ। ਹੁਣ ਮੇਰੇ ਖੇਤ ਦੇ ਵਿੱਚ ਤੀਹ ਪਰਸੈਂਟ ਬਿਮਾਰੀ ਆ, ਤੀਹ ਪਰਸੈਂਟ ਬੂਟਾ ਮੈਂ ਕਿਵੇਂ ਪਟਾਊਂਗਾ? ਲੇਬਰ ਦੀ ਕਾਸਟ ਕੀ ਕਰੂੰਗਾ? ਬਾਰਾਂ ਤੋਂ ਪੰਦਰਾਂ ਹਜ਼ਾਰ ਮੈਂ ਇਹਦੇ ਤੇ ਖਰਚ ਕਰ ਚੁੱਕਿਆ। ਪੈਂਤੀ ਦਿਨ ਦੀ ਇਹ ਜੀਰੀ ਮੇਰੀ ਹੋ ਚੁੱਕੀ ਆ। ਹੁਣ ਤਾਂ ਮੈਂ ਇਹਨੂੰ ਵਾਹ ਨਹੀਂ ਸਕਦਾ, ਜੇ ਵਾਹੂੰਗਾ ਤਾਂ ਮੇਰੇ ਕੋਲ ਪਨੀਰੀ ਨਹੀਂ ਹੈਗੀ। ਸੋ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਜਿਹੜੀਆਂ ਵੈਰਾਈਟੀਆਂ ਤੁਹਾਡੇ ਖੇਤੀਬਾੜੀ ਵਿਭਾਗ, ਤੁਹਾਡੀ ਯੂਨੀਵਰਸਿਟੀ ਸਾਨੂੰ ਦੇ ਰਹੀ ਆ, ਤਾਂ ਉਹਨੂੰ ਬਿਮਾਰੀ ਇੰਨੀ ਜ਼ਿਆਦਾ ਲੱਗ ਰਹੀ ਆ, ਸਾਡੇ ਖੇਤਾਂ ਦੇ ਖੇਤ ਖਾਲੀ ਹੋ ਚੁੱਕੇ ਨੇ। ਅਸੀਂ ਇਹ ਚਾਹੁੰਦੇ ਆ, ਸਰਕਾਰ ਨੂੰ ਅਪੀਲ ਕਰਦੇ ਆ ਵੀ ਸਾਡਾ ਹੱਲ ਕੀਤਾ ਜਾਵੇ, ਸਾਡੀ ਸੁਣਵਾਈ ਜਾਵੇ, ਕਿਸਾਨ ਨੂੰ ਕਿਸਾਨ ਤੇ ਐਕਸਪੈਰੀਮੈਂਟ ਨਾ ਕੀਤਾ ਜਾਵੇ।